ਕਿਸਾਨਾਂ ਦੇ ਚਿਹਰਿਆਂ ਤੇ ਵਾਪਸ ਆਈ ਮੁਸਕਾਨ, ਵਿਧਾਇਕ ਕੁਲਦੀਪ ਧਾਲੀਵਾਲ ਨੇ ਵੰਡੇ ਹੜ੍ਹ ਪੀੜਤਾਂ ਨੂੰ ਮੁਆਵਜ਼ੇ ਦੇ ਚੈੱਕ। ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ, ਤੁਸੀਂ ਦੇਖ ਰਹੇ ਹੋ Punjabi Link Media ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਅਜਨਾਲਾ ਦੀ, ਜਿੱਥੇ ਹੜ੍ਹ ਪੀੜਤ ਪਰਿਵਾਰਾਂ ਲਈ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਵੱਡਾ ਕਦਮ ਚੁੱਕਿਆ ਹੈ। ਜੀ ਹਾਂ, ਦੱਸ ਦਈਏ, ਮੁੱਖ ਮੰਤਰੀ ਭਗਵੰਤ ਮਾਨ ਦੀ ਹਦਾਇਤਾਂ ਤੇ ਅਜਨਾਲਾ ਸਬ ਡਿਵੀਜ਼ਨ ਦੇ 15 ਪਿੰਡਾਂ ਦੇ ਕਰੀਬ 594 ਪਰਿਵਾਰਾਂ ਨੂੰ 2 ਕਰੋੜ 9 ਲੱਖ ਰੁਪਏ ਦੀ ਰਾਸ਼ੀ ਵੰਡ ਦਿੱਤੀ ਗਈ ਹੈ। ਦੱਸ ਦਈਏ, ਵਿਧਾਇਕ ਧਾਲੀਵਾਲ ਨੇ ਕਿਹਾ ਕਿ ਸਰਕਾਰ ਦਾ ਸਪਸ਼ਟ ਹੁਕਮ ਹੈ, ਹਰੇਕ ਹੜ੍ਹ ਪੀੜਤ ਪਰਿਵਾਰ ਨੂੰ ਉਸ ਦਾ ਬਣਦਾ ਹੱਕ ਮਿਲੇਗਾ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਦੱਸਿਆ ਜਾ ਰਿਹਾ ਹੈ ਕਿ ਇਹ ਰਾਸ਼ੀ ਅੱਜ ਸ਼ਾਮ ਤੱਕ ਪੀੜਤਾਂ ਦੇ ਬੈਂਕ ਖਾਤਿਆਂ ਵਿੱਚ ਪਹੁੰਚ ਜਾਏਗੀ ਅਤੇ ਜੇਕਰ ਕਿਸੇ ਨੂੰ ਮੁਸ਼ਕਲ ਆਉਂਦੀ ਹੈ ਤਾਂ ਉਹ ਸਿੱਧਾ ਉਹਨਾਂ ਨਾਲ ਸੰਪਰਕ ਕਰ ਸਕਦਾ ਹੈ। ਧਾਲੀਵਾਲ ਨੇ ਪੀੜਤ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਬੈਂਕ ਡਿਟੇਲ ਅਤੇ ਆਧਾਰ ਕਾਰਡ ਦਰੁਸਤ ਕਰਵਾਉਣ ਤਾਂ ਜੋ ਅਗਲੀ ਕਿਸ਼ਤ ਵਿੱਚ ਕਿਸੇ ਨੂੰ ਵੀ ਰੁਕਾਵਟ ਨਾ ਆਵੇ। ਉਹਨਾਂ ਨੇ ਦੱਸਿਆ ਕਿ ਹਰ ਹਫ਼ਤੇ ਵਿੱਚ ਪਿੰਡ ਕੈਂਪ ਲਗਾ ਕੇ ਮੁਆਵਜ਼ੇ ਦੀ ਵੰਡ ਜਾਰੀ ਹੈ ਅਤੇ ਕਿਸੇ ਵੀ ਪਰਿਵਾਰ ਨੂੰ ਅਣਡਿੱਠਾ ਨਹੀਂ ਛੱਡਿਆ ਜਾਏਗਾ। ਸਾਡਾ ਮਕਸਦ ਹੈ ਕੋਈ ਵੀ ਹੜ੍ਹ ਪੀੜਤ ਪਰਿਵਾਰ ਆਪਣੀ ਹੱਕ ਦੀ ਰਾਸ਼ੀ ਤੋਂ ਵਾਂਝਿਆ ਨਾ ਰਹੇ। ਇਸ ਮੌਕੇ ਤੇ ਐਸਡੀਐਮ ਰਵਿੰਦਰ ਸਿੰਘ ਅਰੋੜਾ ਸਮੇਤ ਸੈਂਕੜੇ ਲੋਕ ਮੌਜੂਦ ਸਨ। ਹੜ੍ਹ ਪੀੜਤਾਂ ਦੇ ਚਿਹਰਿਆਂ ਤੇ ਖੁਸ਼ੀ ਦੀ ਚਮਕ ਸਾਫ਼ ਨਜ਼ਰ ਆ ਰਹੀ ਹੈ। ਤੁਸੀਂ ਕਮੈਂਟ ਕਰਕੇ ਦੱਸੋ ਕਿ ਜੋ ਇਹ ਰਾਸ਼ੀ ਵੰਡੇ ਗਏ ਆ, ਚੈੱਕ ਵੰਡੇ ਗਏ ਆ, ਕੀ ਇਹ ਕਾਫੀ ਹੈ?
ਜਿਹੜਾ ਫਸਲ ਖਰਾਬ ਹੋਈ ਆ, ਉਹਦੇ ਜਿਹੜੇ ਚੈੱਕ, ਉਹਦੀ ਲੈਟਰ ਜਿਹੜੀਆਂ 594 ਕਿਸਾਨਾਂ ਨੂੰ ਦਿੱਤੀਆਂ, ਜਿਹੜੇ 15 ਪਿੰਡ ਸੀਗੇ ਉਹਨਾਂ ਦੇ। ਔਰ ਅਸੀਂ 2 ਕਰੋੜ 9 ਲੱਖ ਦੇ ਚੈੱਕ ਜਿਹੜੇ ਅੱਜ ਦਿੱਤੇ ਆ, ਜਿਹੜੇ ਸ਼ਾਮ ਤੱਕ ਕਿਸਾਨਾਂ ਦੇ ਅਕਾਊਂਟ ਦੇ ਵਿੱਚ ਚੱਲ ਜਾਣਗੇ। ਅਸੀਂ ਬਸ ਹਰ ਹਫਤੇ, ਪਿਛਲੇ ਹਫਤੇ 8 ਪਿੰਡਾਂ ਦੇ ਕਿਸਾਨ ਸੀਗੇ, ਅੱਜ 15 ਪਿੰਡਾਂ ਦੇ। ਅਸੀਂ ਹਰ ਹਫਤੇ ਇੱਕ ਫੰਕਸ਼ਨ ਇੱਥੇ ਹੀ ਕਰਦੇ ਹਾਂ। ਇੱਥੇ ਕਰਕੇ ਅਸੀਂ ਜਿਹੜਾ ਜਿੰਨੇ ਵੀ ਸਾਡੇ, ਚਾਹੇ ਕਿਸੇ ਦੇ ਮਕਾਨਾਂ ਦਾ ਮੁਆਵਜ਼ਾ, ਚਾਹੇ ਕਿਸੇ ਦੇ ਫਸਲਾਂ ਦਾ, ਚਾਹੇ ਕਿਸੇ ਦੇ ਡੰਗਰਾਂ ਦਾ, ਡੰਗਰਾਂ ਦਾ ਸ਼ਾਇਦ ਖਤਮ ਹੋ ਗਿਆ ਤੇ ਚਲਾ ਗਿਆ ਸਾਰਾ। ਇਹ ਦੋ ਮੁਆਵਜ਼ੇ ਜਿਹੜੇ ਅਸੀਂ ਲਗਾਤਾਰ ਵੰਡ ਰਹੇ ਹਾਂ ਔਰ ਸਾਡੀ ਕੋਸ਼ਿਸ਼ ਇਹ ਹੈ ਕਿ ਪਹਿਲੀ ਗੱਲ ਤਾਂ ਐਸੇ ਮਹੀਨੇ 'ਚ ਹੀ ਖਤਮ ਹੋ ਜਾਏ, ਨਹੀਂ ਤੇ ਅਗਲੇ ਮਹੀਨੇ ਤੱਕ ਅਸੀਂ ਸਾਰਾ ਮੁਆਵਜ਼ੇ ਦਾ ਕੰਮ ਜਿਹੜਾ ਖਤਮ ਕਰਾਂਗੇ। ਮੇਰੀ ਤੁਹਾਡੇ ਥਰੂ ਕਿਸਾਨ ਭਰਾਵਾਂ ਨੂੰ ਬੇਨਤੀ ਆ, ਹੜ੍ਹ ਪੀੜਤ ਭਰਾਵਾਂ ਨੂੰ ਬੇਨਤੀ ਆ ਵੀ ਜੇ ਕਿਸੇ ਦਾ ਮੁਆਵਜ਼ਾ ਨਹੀਂ ਲਿਖਿਆ ਗਿਆ, ਜੇ ਕਿਤੇ ਪਟਵਾਰੀ ਨਹੀਂ ਗਿਆ, ਗਲਤੀ ਨਾਲ ਜੇ ਕੁਝ ਮਿਸਟੇਕ ਹੋਈ ਆ, ਤੇ ਉਹ ਤੁਸੀਂ ਐਸਡੀਐਮ ਸਾਹਿਬ ਦੇ ਦਫ਼ਤਰ ਆ ਕੇ ਉਹਨੂੰ ਠੀਕ ਕਰਾਓ। ਅਸੀਂ ਹਰ ਬੰਦੇ ਨੂੰ, ਮੁੱਖ ਮੰਤਰੀ ਸਾਹਿਬ ਦੀ ਹਦਾਇਤ ਹੈ ਕਿ ਹਰ ਬੰਦੇ ਨੂੰ ਮੁਆਵਜ਼ਾ ਜਿਹੜਾ ਮਿਲਣਾ, ਜਿਹਦਾ ਵੀ ਜਿੰਨਾ ਵੀ ਨੁਕਸਾਨ ਹੋਇਆ, ਉਹਦੇ ਹਿਸਾਬ ਨਾਲ ਅਸੀਂ ਮੁਆਵਜ਼ਾ ਜਿਹੜਾ ਬਣਾ ਰਹੇ ਹਾਂ। ਔਰ ਜੇ ਉਹਨਾਂ ਨੂੰ ਕੋਈ ਪਟਵਾਰੀ ਜਾਂ ਕੋਈ ਅਫਸਰ ਤੰਗ ਕਰਦਾ, ਉਹ ਵੀ ਆ ਕੇ ਦੱਸਣ। ਇਸ ਕਰਕੇ ਕਿ ਹਰ ਇੱਕ ਨੂੰ ਮੁਆਵਜ਼ਾ ਮਿਲ ਜਾਵੇ, ਮੁੜ ਕੇ ਕੱਲ੍ਹ ਨੂੰ ਨਾ ਕਹੇ, ਲਓ ਜੀ ਸਾਡੇ ਤੇ ਪਟਵਾਰੀ ਨੇ ਆਹ ਕਰਤਾ ਜੀ, ਫਲਾਣੇ ਨੇ ਆਹ ਕਰਤਾ ਜੀ। ਸੋ ਮੇਰੀ ਸਭ ਨੂੰ ਬੇਨਤੀ ਆ ਕਿ ਆਉਣ, ਆਪਣਾ ਲਿਖ ਕੇ ਦਿਓ। ਅਗਲੇ ਹਫਤੇ ਆਪਾਂ ਫੇਰ ਜਿਹੜਾ ਇੰਨੇ ਪਿੰਡਾਂ ਦੇ ਲਗਭਗ ਕਿਸਾਨਾਂ ਦਾ ਮੁਆਵਜ਼ਾ ਜਿਹੜਾ ਜਿਉਂ ਜਿਉਂ ਤਿਆਰ ਹੋਈ ਜਾਂਦੇ ਚੈੱਕ, ਤਿਉਂ ਤਿਉਂ ਅਸੀਂ ਕਾਲ ਕਰੀ ਜਾਂਦੇ ਹਾਂ ਸਭ ਨੂੰ ਤੇ ਜਿਹੜਾ ਅਸੀਂ ਧਿਆਨ।
ਤੇ ਰਿਪੋਰਟ ਸਾਨੂੰ ਸਾਂਝੀ ਕੀਤੀ ਹੈ ਸਾਡੇ ਰਿਪੋਰਟਰ ਦਵਿੰਦਰਪੁਰੀ ਅੰਮ੍ਰਿਤਸਰ Punjabi Link Media ਤੋਂ। ਤੇ ਇਸ ਤਰ੍ਹਾਂ ਦੀ ਹਰ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਵੇਖਦੇ ਰਹੋ Punjabi Link Media ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਅਸੀਂ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਹਰ ਵੀਡੀਓ ਸਾਂਝੀਆਂ ਕਰਦੇ ਰਹੀਏ। ਧੰਨਵਾਦ।